ਪੰਜਾਬ ਦੇ ਵਿੱਚ ਬਹੁਤ ਸਾਰੇ ਤਰੀਕਿਆਂ ਦੇ ਨਾਲ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ। Zerodrill, happyseeder, superseeder, rotavator ਅਤੇ ਮਲਚਿੰਗ ਵਿਧੀ ਦੇ ਰਾਹੀਂ। ਅੱਜ ਇੱਕ ਸਰਵਾ ਵੀ ਹੈ ਅਤੇ ਤੁਹਾਨੂੰ ਇੱਕ ਚੰਗੀ ਜਾਣਕਾਰੀ ਵੀ ਦੇਣੀ ਹੈ। ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਜ਼ਰੂਰ, ਤੁਹਾਡੇ superseeder ਵਾਲੀ ਬਿਜਾਈ ਜ਼ਿਆਦਾ ਕਾਮਯਾਬ ਹੈ, happyseeder ਵਾਲੀ ਜ਼ਿਆਦਾ ਕਾਮਯਾਬ ਹੈ ਕਿ zerodrill ਵਾਲੀ ਜ਼ਿਆਦਾ ਕਾਮਯਾਬ ਹੈ। ਇਸ ਵਾਰ superseeder ਵਾਲੀ ਬਿਜਾਈ ਕਿੱਥੇ ਜ਼ਿਆਦਾ ਕਾਮਯਾਬ ਹੋਈ ਹੈ, ਤੁਹਾਨੂੰ ਉਹਦੇ ਬਾਰੇ ਵੀ ਮੈਂ ਦੱਸਾਂਗਾ। ਮੈਂ ਆਪਦੇ ਖੇਤ ਦੇ ਵਿੱਚ ਕੀਤੀ ਵੀ ਹੋਈ ਹੈ ਅਤੇ ਵੀਡੀਓ ਨੂੰ ਪੂਰਾ ਦੇਖਿਓ। ਇਹ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Agriculture Service Punjabi Facebook ਤੇ YouTube channel ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਆਪਾਂ ਸਾਰੇ ਕਿਸਾਨ ਭਰਾ ਕਣਕ ਦੀ ਬਿਜਾਈ ਕਰਦੇ ਹਾਂ, ਕੋਈ superseeder ਨਾਲ, ਕੋਈ happyseeder ਨਾਲ, ਕੋਈ zerodrill ਨਾਲ, ਕੋਈ ਮਲਚਿੰਗ ਵਿਧੀ ਰਾਹੀਂ, ਕੋਈ ਰੂਟਾਵੀਟਰ ਦੇ ਨਾਲ। ਪਹਿਲਾਂ ਗੱਲਬਾਤ ਕਰਦੇ ਹਾਂ, ਸਭ ਤੋਂ ਵਧੀਆ ਕਿਸਮ ਜਿਹੜੀ ਮੰਨੀ ਪਰਮੰਨੀ ਹੈ ਉਹ ਹੈ zerodrill ਵਾਲੀ। zerodrill ਦੀ ਜਦੋਂ ਆਪਾਂ ਕਰਚਿਆਂ ਨੂੰ ਅੱਗ ਲਾ ਕੇ ਬੀਜ, ਕਈ ਕਿਸਾਨ ਕਰਚੇ ਵਢਾ ਕੇ ਸਾਰੇ ਫੂਸ ਪਰਾਲ ਨੂੰ ਅੱਗ ਲਾ ਦਿੰਦੇ, ਫਿਰ ਵੀ ਕਣਕ ਬੀਜਦੇ ਆ। ਵਿੱਚ ਕਿਸਾਨ ਭਰਾ ਇਕੱਲੀ ਲਿੱਦ ਨੂੰ ਅੱਗ ਲਾ ਕੇ ਕਰਚਿਆਂ ਵਿੱਚ ਦੀ zerodrill ਨਾਲ ਬੀਜ ਲੈਂਦੇ, ਉਹ ਵੀ ਜਿਹੜੀ ਵਿਧੀ ਕਾਮਯਾਬ ਹੈ। ਮੇਰੇ ਪਿੰਡ ਕਾਫੀ ਕਿਸਾਨਾਂ ਨੇ ਇਕੱਲੇ ਕਰਚਿਆਂ ਦੇ ਫੂਸ ਜੇ ਨੂੰ ਅੱਗ ਲਾ ਕੇ ਕਰਚਿਆਂ ਦੇ ਵਿੱਚ ਵਿੱਚ ਹੀ ਜਿਹੜੀ zerodrill ਨਾਲ ਕਣਕ ਬੀਜੀ, ਬੜੀ ਸੋਹਣੀ ਕਣਕ ਆ। ਦੂਸਰੀ ਵਿਧੀ ਆਉਂਦੀ ਹੈ ਜਿਹੜੀ ਸਭ ਤੋਂ ਵੱਧ ਬੀਜੀ ਜਾਂਦੀ ਹੈ superseeder ਦੇ ਨਾਲ। superseeder ਦੇ ਨਾਲ ਸੁੰਡ ਪੈਣ ਦਾ ਮੇਨ ਕਾਰਨ ਜ਼ਿਆਦਾ ਗਿੱਲੇ ਦੇ ਵਿੱਚ ਕਣਕ ਦੀ ਬਿਜਾਈ ਕਰਨਾ, ਕਿਉਂਕਿ ਮੈਂ ਆਪਦੇ ਖੇਤ ਦੇ ਵਿੱਚ ਕੁਛ ਕੁ 3, 3.25 ਏਕੜ ਗਿੱਲੇ ਦੇ ਵਿੱਚ ਬੀਜੇ, ਉੱਥੇ ਸੁੰਡ ਦੀ ਪ੍ਰੋਬਲਮ ਵੀ ਕਾਫੀ ਆਈ। ਅਤੇ ਦੂਸਰੇ ਪਾਸੇ 2 ਏਕੜ ਹੋਰ ਬੀਜੇ superseeder ਦੇ ਨਾਲ, ਉਹ ਜ਼ਮੀਨ ਬੱਤਰ ਸੀਗੀ, 1847 ਵਾਲਾ ਉੱਥੋਂ ਝੋਨਾ ਕੱਟਿਆ, ਉੱਪਰਲੇ ਪਰਾਲ ਨੂੰ ਅੱਗ ਲਾ ਕੇ ਆਪਾਂ ਨੇ ਕਣਕ ਬੀਜੀ। ਉਹ ਕਣਕ zerodrill ਦੇ ਨਾਲੋਂ ਵੀ ਕਾਫੀ ਜਿਹੜੀ ਚੰਗੀ ਆ। ਮੈਂ ਕਹਿਣ ਦਾ ਮਤਲਬ ਇਹ ਆ ਵੀ superseeder ਵਾਲੀ ਬਿਜਾਈ ਜ਼ਿਆਦਾ ਗਿੱਲੇ ਦੇ ਵਿੱਚ ਫੇਲ ਆ। ਜ਼ਿਆਦਾ ਗਿੱਲੇ ਦੇ ਵਿੱਚ ਬੀਜਣ ਦੇ ਨਾਲੋਂ ਵਾਹਣ ਨੂੰ ਸੁਕਾ ਕੇ, ਜ਼ਿਆਦਾ ਵਾਹਣ ਨੂੰ ਸੁਕਾ ਕੇ ਬੀਜ ਲਓ, ਨਹੀਂ zerodrill ਦੇ ਨਾਲ ਬੀਜ ਲਓ। ਬਿਜਾਈ ਕੋਈ ਮਾੜੀ ਨਹੀਂ ਹੈਗੀ। ਮੇਰੇ ਵੀਰੋਂ ਕੇ ਪਿੰਡ, ਮੇਰਾ ਪਿੰਡ ਦੋਦੜਾ, ਵੀਰੋਂ ਕੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ happyseeder ਦੇ ਨਾਲ ਕਣਕ ਦੀ ਬਿਜਾਈ ਕੀਤੀ ਜਾਂਦੀ ਆ। ਉੱਥੇ ਵੀ ਕਣਕ ਦੀ ਬਿਜਾਈ ਬੜੀ ਸੋਹਣੀ ਆ। ਖੁਰਾਕਾਂ ਦਾ ਜੇ ਗੱਲ ਕਰੀਏ, ਫੁੱਟ ਫਟਾਰੇ ਦੀ ਗੱਲ ਕਰੀਏ, ਸਭ ਤੋਂ ਵੱਧ ਫੋਟ zerodrill ਵਾਲੀ ਕਣਕ ਕਰਦੀ ਹੈ, ਉਸ ਤੋਂ ਵੱਧ ਫੋਟ happyseeder ਵਾਲੀ ਕਣਕ ਕਰਦੀ ਹੈ, ਕਿਉਂਕਿ happyseeder ਅਤੇ zerodrill ਵਾਲੀ ਕਣਕ ਨੂੰ 25 ਤੋਂ 30 ਦਿਨਾਂ 'ਤੇ ਵੀ ਪਾਣੀ ਲਾ ਸਕਦੇ ਹਾਂ, ਪਰ ਜਿਹੜੀ superseeder ਵਾਲੀ ਹੈ ਇਹਨੂੰ 18ਵੇਂ ਜਾਂ 20ਵੇਂ ਦਿਨ ਪਾਣੀ ਲਾਉਣਾ ਜ਼ਰੂਰੀ ਹੁੰਦਾ, ਕਿਉਂਕਿ ਆਪਾਂ ਗਿੱਲੇ ਗਿੱਲੇ ਕਣਕ ਵੀ ਬੀਜ ਲੈਂਦੇ ਹਾਂ, ਫਿਰ ਇਹਦੇ ਵਿੱਚ ਸੁੰਡ ਦੀ ਸਮੱਸਿਆ ਆ ਜਾਂਦੀ ਹੈ, ਨਦੀਨਾਂ ਦੀ ਸਮੱਸਿਆ ਜ਼ਿਆਦਾ ਆ ਜਾਂਦੀ, ਕਿਉਂਕਿ ਪਾਣੀ ਛੇਤੀ ਲੱਗ ਜਾਂਦਾ, ਦਵਾਈ ਆਪਾਂ ਤੋਂ ਕੋਈ ਹੁੰਦੀ ਨਹੀਂ। ਪਾਣੀ ਲਾਉਣ ਤੋਂ ਬਾਅਦ ਕਣਕ ਪੀਲਾਪਨ ਵੀ ਦਿਖਾਉਂਦੀ ਹੈ, ਕਿਉਂਕਿ ਇੱਕ ਤਾਂ ਪਹਿਲਾਂ ਗਿੱਲੇ ਦੇ ਵਿੱਚ ਕਣਕ ਬੀਜਦੀ, ਉੱਤੋਂ ਪਾਣੀ ਛੇਤੀ ਲਾਤਾ। ਮੇਰੇ ਪਿੰਡ ਦੇ ਵਿੱਚ ਕਾਫੀ ਇਸ ਵਾਰ ਪ੍ਰੋਬਲਮਾਂ ਆਈਆਂ ਨੇ, ਮੇਰੇ ਹੋਰ ਕਿਸਾਨਾਂ ਦੇ ਵੀ ਆਈਆਂ ਨੇ। ਤੁਸੀਂ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜੀ ਬਿਜਾਈ ਕਿਸ ਤਰ੍ਹਾਂ ਜਿਹੜੀ ਕਾਮਯਾਬ ਰਹੀ ਹੈ। ਕਮੈਂਟ ਜ਼ਰੂਰ ਕਰਿਓ, ਆਪਣਾ ਪਿੰਡ ਅਤੇ ਏਰੀਆ ਜਿਹੜਾ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਮੈਂ ਤੁਹਾਨੂੰ ਜਿੰਨੀ ਕੁ ਜਾਣਕਾਰੀ ਜਿੰਨੀ ਕੁ ਹੈਗੀ ਸੀ ਮੈਂ ਤੁਹਾਨੂੰ ਦੱਸੀ ਹੈ ਵੀ zerodrill ਵਾਲੀ ਵੀ ਕਾਮਯਾਬ ਹੈ, happyseeder ਵਾਲੀ ਵੀ ਕਾਮਯਾਬ ਹੈ, superseeder ਵਾਲੀ ਜ਼ਿਆਦਾ ਗਿੱਲੇ ਦੇ ਵਿੱਚ ਕਾਮਯਾਬ ਨਹੀਂ ਹੈ। ਇਹ ਬੱਤਰ ਜ਼ਮੀਨ ਦੇ ਵਿੱਚ ਕਣਕ ਜਿਹੜੀ ਕਾਮਯਾਬ ਹੈ। ਜੇ ਤੁਸੀਂ ਜ਼ਿਆਦਾ ਗਿੱਲੇ ਦੇ ਵਿੱਚ ਨਹੀਂ ਬੀਜੀ ਹੋਊਗੀ, ਬੱਤਰ ਜ਼ਮੀਨ ਦੇ ਵਿੱਚ ਕਣਕ ਬੀਜੀ ਹੋਊਗੀ, ਚਾਹੇ ਪਾਣੀ ਤੁਸੀਂ 25ਵੇਂ 26ਵੇਂ ਦਿਨ ਲਾ ਦਿਓ ਜੀ, happyseeder superseeder ਵਾਲੀ ਦੇ ਵਿੱਚ ਮੈਂ ਆਪਦੇ ਖੇਤ ਦੇ ਵਿੱਚ ਇਹ ਐਕਸਪੈਰੀਮੈਂਟ ਕੀਤਾ ਗਾ। ਮੈਂ ਦੋ ਤਿੰਨ ਤਰੀਕਿਆਂ ਨਾਲ ਕਣਕ ਬੀਜੀ ਹੈ, ਜ਼ਿਆਦਾ ਗਿੱਲੇ ਦੇ ਵਿੱਚ ਵੀ superseeder ਨਾਲ ਬੀਜੀ ਹੈ ਅਤੇ ਉਦੋਂ ਸੁੱਕੇ ਦੇ ਵਿੱਚ ਵੀ superseeder ਦੇ ਨਾਲ ਬੀਜੀ ਹੈ, ਅਤੇ ਪਲੱਸ zerodrill ਦੇ ਨਾਲ ਤਾਂ ਹਰ ਸਾਲ ਹੀ ਬੀਜਦਾ। zerodrill ਤਾਂ ਕਮਾਲ ਹੀ ਹੈ, zerodrill machine ਦੀ ਕੋਈ ਮਸ਼ੀਨ ਜਿਹੜੀ ਰੀਸ ਨਹੀਂ ਕਰ ਸਕਦੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।